ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਤੇ ਆਪਣੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਆ ਤੇ ਜਿਵੇਂ ਕਿ ਤੁਸੀਂ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੋਣਾ ਕਿ ਅੱਜ ਆਪਾਂ ਕਰਾਂਗੇ ਜੀ ਆਪਣੀ ਟੂਟੀਆਂ ਨੂੰ ਸਾਫ਼। ਜਿਵੇਂ ਕਿ ਹੈ ਨਾ ਆਪਣਾ ਪਾਣੀ ਕਾਫੀ ਜ਼ਿਆਦਾ ਕਈ ਵਾਰੀ ਕਿਸੇ ਦਾ ਖਰਾਬ ਵੀ ਹੁੰਦਾ ਆ, ਕਿਸੇ ਦਾ ਠੀਕ ਹੁੰਦਾ ਆ, ਅਤੇ ਸਾਡੇ ਪਾਣੀ ਬਹੁਤ ਜ਼ਿਆਦਾ ਖਰਾਬ ਆ ਅਤੇ ਪਾਣੀ ਦੇ ਛਿੱਟੇ ਪੈਣ ਦੇ ਕਾਰਨ ਆਹ ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਜ਼ਿਆਦਾ ਹੋਏ ਤੇ ਚਿੱਟਾ ਚਿੱਟਾ ਜਿਹਾ ਜੰਮ ਜਾਂਦਾ ਵਾ, ਕਿਉਂਕਿ ਪਾਣੀ ਆ ਜਿਹੜਾ ਕਾਫੀ ਜ਼ਿਆਦਾ ਖਰਾਬ ਆ ਹੋਣ ਕਰਕੇ ਅਤੇ ਆਪਣੇ ਹੈ ਨਾ ਇੱਥੇ ਪਾਣੀ ਦੇ ਉੱਤੇ ਜਿਹੜੇ ਟੂਟੀਆਂ ਦੇ ਉੱਤੇ ਪਾਣੀ ਦੇ ਛਿੱਟੇ ਆ ਜਿਹੜੇ ਉਹ ਜੰਮ ਜਾਂਦੇ ਆ ਜਾਂ ਹੈ ਨਾ। ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਮੈਂ ਅੱਜ ਇਹਨਾਂ ਨੂੰ ਕਰੂੰਗੀ ਜੀ ਸਾਫ਼। ਆਪਾਂ ਹੈ ਨਾ ਕੋਈ ਇੱਦਾਂ ਦੀ ਚੀਜ਼ ਨਹੀਂ ਲੈਣੀ ਕਿ ਤੁਹਾਨੂੰ ਬਾਹਰੋਂ ਲੈ ਕੇ ਆਉਣੀ ਪਵੇ। ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਮਿਲ ਜਾਣਗੀਆਂ। ਅਤੇ ਆਪਾਂ ਕਰਦੇ ਹਾਂ ਜੀ ਇਹਨਾਂ ਟੂਟੀਆਂ ਨੂੰ ਸਾਫ਼ ਬਿਨਾਂ ਟਾਈਮ ਵੇਸਟ ਕੀਤੇ, ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹ ਟੂਟੀਆਂ ਨੂੰ ਸਾਫ਼ ਕਰਕੇ, ਅਤੇ ਤੁਸੀਂ ਦੇਖਦੇ ਜਾਇਓ ਕਿ ਬਿਲਕੁਲ ਹੀ ਇਹ ਟੂਟੀਆਂ ਨੇ ਜਿਹੜੀਆਂ ਨਵੇਂ ਵਰਗੀਆਂ ਹੋ ਜਾਣਗੀਆਂ ਕਿ ਜਿਸ ਤਰ੍ਹਾਂ ਨਵੀਆਂ ਲਗਾਈਆਂ ਹੁੰਦੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਜ਼ਿਆਦਾ ਇਹਨਾਂ ਦੇ ਉੱਤੇ ਦਾਗ ਲੱਗੇ ਹੋਏ ਨੇ ਅਤੇ ਅੱਜ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਇਹਨਾਂ ਨੂੰ ਸਾਫ਼ ਕਰਕੇ ਅਤੇ ਉਹਦੇ ਵਾਸਤੇ ਆਪਾਂ ਕੀ ਕੁਝ ਲੈਂਦੇ ਹਾਂ। ਅਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਜੇਕਰ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਤੇ ਚੱਲੋ ਜੀ ਕਰਦੇ ਆਪਾਂ ਵੀਡੀਓ ਸਟਾਰਟ। ਅਤੇ ਮੈਂ ਇਹਦੇ ਵਾਸਤੇ ਕੀ ਕੁਝ ਲੈਂਦੀ ਹਾਂ ਅਤੇ ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਚਲੋ ਜੀ ਆਪਾਂ ਤੁਹਾਨੂੰ ਮੈਂ ਦੱਸਦੀ ਹਾਂ ਹੁਣ ਕਿ ਆਪਾਂ ਇਹਦੇ ਵਾਸਤੇ ਇਹਨਾਂ ਨੂੰ ਸਾਫ਼ ਕਰਨ ਦੇ ਵਾਸਤੇ ਕੀ ਕੁਝ ਲੈਂਦੇ ਹਾਂ। ਅਤੇ ਆਪਾਂ ਨੂੰ ਬਾਹਰ ਜਾਣ ਦੀ ਬਿਲਕੁਲ ਵੀ ਲੋੜ ਜ਼ਰੂਰਤ ਨਹੀਂ ਹੈਗੀ ਅਤੇ ਸਾਰਾ ਕੁਝ ਆ ਉਹ ਆਪਾਂ ਨੂੰ ਆਪਣੇ ਘਰ ਦੇ ਵਿੱਚ ਹੀ ਮਿਲ ਜਾਣਾ ਹੈ। ਬਹੁਤ ਹੀ ਆਸਾਨ ਜਿਹਾ ਤਰੀਕਾ ਵਾ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਦੇ ਵਾਸਤੇ ਆਪਾਂ ਕੀ ਕੁਝ ਲੈਂਦੇ ਹਾਂ। ਅਤੇ ਚਲੋ ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਕੀ ਕਰਨਾ ਹੈ, ਆਪਾਂ ਇੱਕ ਕੌਲੀ ਲੈ ਲੈਣੀ ਆ ਅਤੇ ਉਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਕੁ ਚਮਚ ਮਿੱਠਾ ਸੋਡਾ, ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਅਤੇ ਉਸ ਤੋਂ ਬਾਅਦ ਵਿੱਚ ਜੀ ਆਪਾਂ ਇੱਥੇ ਪਾਵਾਂਗੇ ਜੀ ਅੱਧਾ ਕੁ ਚਮਚ ਨਮਕ ਦਾ। ਅਤੇ ਸਾਰੀਆਂ ਚੀਜ਼ਾਂ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਮਿਲ ਜਾਣਗੀਆਂ। ਅਤੇ ਉਸ ਤੋਂ ਬਾਅਦ ਵਿੱਚ ਜੀ ਆਪਾਂ ਇੱਥੇ ਲੈ ਲਾਂਗੇ ਜੀ ਥੋੜ੍ਹਾ ਜਿਹਾ ਕੋਲਗੇਟ। ਤੁਸੀਂ ਕੋਈ ਵੀ ਕੰਪਨੀ ਦਾ ਕੋਲਗੇਟ ਯੂਜ਼ ਕਰ ਸਕਦੇ ਹੋ, ਬਿਲਕੁਲ ਹੀ ਥੋੜ੍ਹਾ ਜਿਹਾ ਲਵਾਂਗੇ, ਬਹੁਤਾ ਜ਼ਿਆਦਾ ਨਹੀਂ ਲਵਾਂਗੇ। ਅਤੇ ਇਸ ਤੋਂ ਬਾਅਦ ਵਿੱਚ ਆਪਾਂ ਇਹਦੇ ਇੱਥੇ ਇੱਕ ਜਾਂ ਦੋ ਚਮਚ ਆਪਣੇ ਲੈ ਲਾਂਗੇ ਜੀ ਵਿਨੇਗਰ ਦੇ। ਅਤੇ ਇਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਲਵਾਂਗੇ ਨਿੰਬੂ। ਆਪਾਂ ਨਿੰਬੂ ਨੂੰ ਨਿਚੋੜ ਲਾਂਗੇ। ਇੱਕ ਨਿੰਬੂ ਤੁਸੀਂ ਲੈ ਲੈਣਾ ਵਾ, ਉਹਦੇ ਵਿੱਚ ਆਪਾਂ ਰਸਾ ਕੱਢਣਾ ਆ।
ਤੇ ਆਪਾਂ ਇੱਥੇ ਲੈ ਲਾਂਗੇ ਜੀ ਨਿੰਬੂ। ਨਿੰਬੂ ਸਾਡੇ ਘਰ ਦੇ ਹੀ ਲੱਗੇ ਹੋਏ ਸੀਗੇ ਤੇ ਆਪਾਂ ਤੋੜ ਲਿਆ ਏ, ਤੇ ਤੁਸੀਂ ਬਾਹਰੋਂ ਲਿਆ ਕੇ ਵੀ ਯੂਜ਼ ਕਰ ਸਕਦੇ ਹੋ। ਮੋਸਟਲੀ ਕਈ ਵਾਰੀ ਕੀ ਹੁੰਦਾ ਕਿ ਸਾਰਿਆਂ ਦੇ ਘਰੇ ਆ ਜਿਹੜਾ ਨਿੰਬੂ ਦਾ ਬੂਟਾ ਨਹੀਂ ਲੱਗਿਆ ਹੋਇਆ ਹੁੰਦਾ ਹੈਗਾ, ਆਪਣੇ ਤਾਂ ਘਰ ਦੇ ਵਿੱਚ ਹੀ ਲੱਗਿਆ ਹੋਇਆ ਬੈਕ ਸਾਈਡ 'ਤੇ। ਤੇ ਲਓ ਜੀ, ਇੱਕ ਨਿੰਬੂ ਦਾ ਆਪਾਂ ਪਾ ਲਿਆ ਜੀ ਇੱਥੇ ਰਸ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਮਿਸ਼ਰਣ ਆਪਾਂ ਬਣਾਇਆ ਵਾ ਬਿਲਕੁਲ ਹੀ ਘੁਲ ਚੁੱਕਿਆ, ਇਹ ਮਿਕਸ ਹੋ ਚੁੱਕਿਆ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ ਆ? ਹਾਂਜੀ, ਇਸ ਤੋਂ ਬਾਅਦ ਵਿੱਚ ਜੀ ਆਪਾਂ ਕੀ ਕਰਨਾ ਆ, ਆਪਾਂ ਇੱਥੇ ਹੈ ਨਾ ਹੁਣ ਇੱਕ ਬ੍ਰਸ਼ ਲੈ ਲੈਣਾ ਵਾ ਤੇ ਬ੍ਰਸ਼ ਦੀ ਮਦਦ ਦੇ ਨਾਲ ਆਪਾਂ ਇਹਨੂੰ ਸਾਰੀਆਂ ਟੂਟੀਆਂ ਦੇ ਉੱਤੇ ਅਪਲਾਈ ਕਰ ਦੇਣਾ ਇੱਦਾਂ ਇੱਦਾਂ ਕਰਕੇ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀਆਂ ਟੂਟੀਆਂ ਦੇ ਉੱਤੇ ਆ ਜਿਹੜਾ ਇਹਨੂੰ ਆਪਾਂ ਅਪਲਾਈ ਕਰ ਦਾਂਗੇ। ਹਾਂਜੀ, ਲਓ ਜੀ, ਸਾਰੀਆਂ ਟੂਟੀਆਂ ਦੇ ਉੱਤੇ ਆਪਾਂ ਅਪਲਾਈ ਕਰਤਾ। ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਆਪਾਂ ਇੱਕ ਆਪਣਾ ਬ੍ਰਸ਼ ਲੈ ਲੈਣਾ ਵਾ। ਆਹ ਵਾਲਾ ਬ੍ਰਸ਼ ਤੁਸੀਂ ਲੈ ਸਕਦੇ ਹੋ ਤੇ ਆਪਣੇ ਹਮੇਸ਼ਾ ਘਰ ਦੇ ਵਿੱਚ ਹੀ ਮਿਲ ਜਾਂਦਾ ਵਾ। ਤੇ ਇਹਨੂੰ ਆਪਾਂ ਇਹਦੇ ਨਾਲ ਜਿਹੜਾ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ। ਇਹਦੇ ਉੱਤੇ ਆਪਾਂ ਹੁਣ ਹੋਰ ਲਗਾ ਦਾਂਗੇ ਤਾਂ ਕਿ ਹੈ ਨਾ ਕਿਸੇ ਪਾਸੇ ਜਿਹੜਾ ਰਹਿ ਨਾ ਜਾਵੇ।
ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਇਹਦੇ ਉੱਤੇ ਲਗਾ ਦਾਂਗੇ ਇਹਦੇ ਨਾਲ। ਲਓ ਜੀ, ਇਹ ਆਪਾਂ ਲਗਾ ਚੁੱਕੇ ਹਾਂ। ਹੁਣ ਆਪਾਂ ਇੱਥੇ ਕੀ ਕਰਨਾ ਜੀ, ਆਪਾਂ 10-15 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਇੱਦਾਂ ਹੀ ਛੱਡ ਦੇਣਾ। ਜਦੋਂ 10-15 ਮਿੰਟ ਹੋ ਗਏ, ਆਪਾਂ ਇਹਨੂੰ ਰਗੜਨਾ ਨਹੀਂ ਹੈਗਾ। ਤੁਸੀਂ ਦੇਖੀ ਜਾਇਓ ਕਿ ਆਪਣੇ ਟੂਟੀਆਂ ਬਿਲਕੁਲ ਹੀ ਸਾਫ਼ ਹੋ ਜਾਣਗੀਆਂ। ਆਪਾਂ ਇਹਨੂੰ ਬਿਲਕੁਲ ਵੀ ਰਗੜਨਾ ਨਹੀਂ ਹੈਗਾ, ਬਸ ਆਪਾਂ ਇਹਨੂੰ ਇੱਦਾਂ ਹੀ ਛੱਡ ਦੇਣਾ ਤੇ ਫਿਰ ਮੈਂ ਤੁਹਾਨੂੰ 5 ਮਿੰਟ ਬਾਅਦ ਦਿਖਾਉਂਦੀ ਹਾਂ। ਹਾਂਜੀ, ਲਓ ਜੀ, ਇੱਥੇ 5 ਮਿੰਟ ਹੋ ਚੁੱਕੇ ਆਪਾਂ ਲਾ ਕੇ ਰੱਖੇ ਨੂੰ। ਤੇ ਹੁਣ ਆਪਾਂ ਇਹੀ ਜਿਹੜਾ ਆਪਾਂ ਬਰੱਸ਼ ਲਿਆ ਸੀ, ਇਹਦੀ ਮਦਦ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਸਾਫ਼ ਕਰ ਦਾਂਗੇ, ਤਾਂ ਕਿ ਆਪਣਾ ਕਿਸੇ ਵੀ ਸਾਈਡ ਆ ਜਿਹੜਾ ਲੱਗਿਆ ਹੋਇਆ ਪਾਣੀ ਦੇ ਦਾਗ ਵਗੈਰਾ ਹੈਗੇ ਆ, ਉਹ ਰਹਿਣ ਨਾ, ਸਾਰੇ ਕਿਤੇ ਆਪਣੇ ਜਿਹੜਾ ਵਧੀਆ ਉਹ ਹੋ ਜਾਣਾ। ਬਸ ਆਪਾਂ ਇਹਨੂੰ ਇੱਦਾਂ ਇੱਦਾਂ ਹਲਕਾ ਹਲਕਾ ਜਿਹਾ ਆਪਾਂ ਇਹਨੂੰ ਮਲ ਦਾਂਗੇ। ਤੁਹਾਡੀਆਂ ਟੂਟੀਆਂ ਨੇ ਬਿਲਕੁਲ ਹੀ ਨਵੇਂ ਵਰਗੀਆਂ ਨਿਕਲ ਆਉਂਦੀਆਂ ਨੇ। ਤੁਸੀਂ ਘਰ ਦੇ ਵਿੱਚ ਟਰਾਈ ਕਰਕੇ, ਅਪਲਾਈ ਕਰਕੇ ਜ਼ਰੂਰ ਦੇਖਿਓ। ਤੇ ਹਾਂਜੀ, ਲਓ ਜੀ, ਚੰਗੀ ਤਰ੍ਹਾਂ ਆਪਾਂ ਮਲ ਦਿੱਤਾ ਆ। ਤੇ ਹੁਣ ਆਪਾਂ ਇੱਥੇ ਪਾਣੀ ਲੈ ਲਾਂਗੇ। ਪਾਣੀ ਲੈ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਦਾਂਗੇ। ਹਾਂਜੀ, ਲਓ ਜੀ, ਟੂਟੀਆਂ ਆਪਾਂ ਆਪਣੀਆਂ ਚੰਗੀ ਤਰ੍ਹਾਂ ਧੋ ਦਿੱਤੀਆਂ ਨੇ, ਸਾਫ਼ ਕਰਤੀਆਂ। ਤੁਸੀਂ ਦੇਖ ਸਕਦੇ ਕਿ ਕਿੱਦਾਂ ਕਿੰਨੀਆਂ ਸੋਹਣੀਆਂ ਨੇ ਜਿਹੜੀਆਂ ਇਹ ਚਮਕਣ ਲੱਗ ਗਈਆਂ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਦੀ ਟੂਟੀਆਂ ਨੂੰ ਜਿਹੜਾ ਸਾਫ਼ ਕਰ ਸਕਦੇ। ਦੇਖੋ ਤੁਸੀਂ, ਕਿੰਨੀਆਂ ਵਧੀਆ ਚਮਕਣ ਲੱਗ ਗਈਆਂ। ਦੇਖੋ ਜੀ, ਇਹਦੇ ਉੱਤੇ ਆ ਵਾਈਟ ਵਾਈਟ ਜਿਹਾ ਤਾਂ ਹਨਾ, ਮਤਲਬ ਕਿ ਟੂਟੀਆਂ ਸਾਡੀਆਂ ਬਹੁਤ ਜ਼ਿਆਦਾ ਪੁਰਾਣੀਆਂ ਨੇ, ਇਸ ਕਰਕੇ ਹਾਂ ਇਹਦੇ ਉੱਤੇ ਵਾਈਟ ਵਾਈਟ ਜਿਹਾ ਹਨਾ ਚਮਕਦਾ ਆ, ਬਟ ਲੇਕਿਨ ਹਨਾ ਤੁਸੀਂ ਸਾਫ਼ ਦੇਖੋ, ਬਹੁਤ ਵਧੀਆ ਸਾਫ਼ ਹੋ ਚੁੱਕੀਆਂ ਨੇ। ਇਸ ਤਰੀਕੇ ਦੇ ਨਾਲ ਤੁਸੀਂ ਆਪਦੀ ਜਿਹੜੇ ਘਰ ਦੇ ਵਿੱਚ ਤੁਹਾਡੇ ਕੋਈ ਵੀ ਟੂਟੀਆਂ ਲੱਗੀਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਸਾਫ਼ ਕਰ ਸਕਦੇ ਹੋ, ਚਾਹੇ ਉਹ ਵਾਸ਼ਰੂਮ ਦੇ ਵਿੱਚ ਨੇ, ਚਾਹੇ ਵਾਸ਼ ਬੇਸਿਨ ਦੇ ਉੱਤੇ ਨੇ, ਚਾਹੇ ਆਪਾਂ ਕਹਿ ਦਿੰਦੇ ਹਾਂ ਰਸੋਈ ਦੇ ਵਿੱਚ ਨੇ। ਤੁਸੀਂ ਇਸ ਤਰੀਕੇ ਦੇ ਨਾਲ ਆਪਦੇ ਘਰ ਦੀਆਂ ਟੂਟੀਆਂ ਨੂੰ ਜਿਹੜਾ ਤੁਸੀਂ ਸਾਫ਼ ਕਰ ਸਕਦੇ ਹੋ। ਦੇਖੋ ਕਿੰਨੀ ਵਧੀਆ ਬਣ ਗਈਆਂ ਇਹ, ਕਿੰਨੀਆਂ ਵਧੀਆ ਸਾਫ਼ ਹੋ ਗਈਆਂ, ਚਮਕਣ ਲੱਗ ਗਈਆਂ ਬਿਲਕੁਲ ਹੀ। ਆਹ ਦੇਖੋ, ਆਹ ਦੇਖੋ, ਪਹਿਲਾਂ ਕਿੰਨੀਆਂ ਜ਼ਿਆਦਾ ਗੰਦੀਆਂ ਸੀਗੀਆਂ ਤੇ ਹੁਣ ਕਿੰਨੀਆਂ ਜ਼ਿਆਦਾ ਸੋਹਣੀਆਂ ਬਣ ਚੁੱਕੀਆਂ ਨੇ ਇਹ, ਬਿਲਕੁਲ ਹੀ ਨਵੇਂ ਵਰਗੀਆਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਜਿਹੜਾ ਟੂਟੀਆਂ ਵਗੈਰਾ ਨੇ, ਤੁਸੀਂ ਉਹਨਾਂ ਨੂੰ ਸਾਫ਼ ਕਰ ਸਕਦੇ ਹੋ।
ਤੇ ਅੱਜ ਦੀ ਆਪਣੀ ਵੀਡੀਓ ਇੰਨੀ ਹੋਈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।